ਇਰਾਨ ਨੇ ਜੀ, ਕਿਉਂਕਿ ਆਸੇ ਪਾਸੇ ਜ਼ੋਰ ਪੈਣ ਲੱਗਿਆ, ਇਰਾਨ ਨੇ ਇੱਕ ਹਜੇ ਹਰ ਵਾਰੀ ਕੋਈ ਨਵੀਂ ਚੀਜ਼ ਵਰਤ ਰਿਹਾ। ਇਜ਼ਰਾਈਲ ਨਵੀਂ ਚੀਜ਼ ਵਰਤਿਆ, ਕਹਿੰਦੇ ਕਲਸਟਰ ਬੰਬ ਵਰਤਿਆ। ਕਲਸਟਰ ਬੰਬ ਇਹ ਇੱਕ ਬੰਬ ਦੇ ਚੋਂ ਕਈ ਬੰਬ ਨਿਕਲਦੇ, ਨੁਕਸਾਨ ਜ਼ਿਆਦਾ ਕਰਦੇ। ਉਹ ਹੁਣ ਵਰਤਿਆ, ਉਹਦਾ ਨੁਕਸਾਨ ਜ਼ਿਆਦਾ ਹੈ। ਔਰ ਇਰਾਨ ਨੇ ਕਿਹਾ ਸਾਡੇ ਵਾਸਤੇ ਸਿਵਲੀਅਨ, ਮਿਲਟਰੀ ਇੰਸਟਾਲੇਸ਼ਨ ਕੋਈ ਵੀ ਕਿਹੋ ਜਿਹੇ ਹੋਣ, ਅਸੀਂ ਸਭ ਦੇ ਉੱਤੇ ਕਰਾਂਗੇ ਅਟੈਕ, ਜਿਹਦੇ ਨਾਲ ਇਜ਼ਰਾਈਲ ਨੂੰ ਇਹ ਪ੍ਰੋਬਲਮ ਆਈ ਹੈ। ਪਰ ਇਜ਼ਰਾਈਲ ਜਿਹੜਾ ਆਪ ਕੁਛ ਤਾਂ ਹੁਣ ਤੱਕ ਕਰਦਾ ਰਿਹਾ, ਇੱਕ ਦੇਸ਼ ਹੀ ਤਬਾਹ ਕਰਤਾ ਉਹਨੇ, ਉਸ ਗੱਲ ਦੀ ਉਹਨਾਂ ਨੂੰ ਕੋਈ ਯਾਦ ਕਰਨੀ ਹੈਗੀ। ਪਰ ਈਰਾਨ ਨੂੰ ਜਿਹੜੇ ਕੋਈ ਵਿੱਚ ਵਿਚੋਲੇ ਪੈ ਰਹੇ ਨੇ, ਉਹਨਾਂ ਨੂੰ ਉਹਨਾਂ ਨੇ ਇੱਕ ਸ਼ਰਤ ਰੱਖ ਦਿੱਤੀ ਹੈ। ਔਰ ਜਿਹੜੀ ਸ਼ਰਤ ਹੈ ਕਿ ਇਜ਼ਰਾਈਲ ਨੇ ਸਾਡੇ 'ਤੇ ਹਮਲਾ ਕੀਤਾ, ਇਜ਼ਰਾਈਲ ਹਮਲਾ ਬੰਦ ਕਰੇਗਾ ਤਾਂ ਅਸੀਂ ਗੱਲ ਕਰਾਂਗੇ। ਅਸੀਂ ਜਦ ਤੱਕ ਉਹ ਸਾਡੇ 'ਤੇ ਹਮਲੇ ਕਰ ਰਿਹਾ ਹੈ, ਅਸੀਂ ਕੋਈ ਗੱਲਬਾਤ ਵਾਸਤੇ ਤਿਆਰ ਨਹੀਂ। ਠੀਕ ਹੈ, ਇਰਾਨ ਦਾ ਨੁਕਸਾਨ ਹੋ ਰਿਹਾ, ਇਰਾਨ ਦਾ ਜ਼ਿਆਦਾ ਨੁਕਸਾਨ ਹੋ ਰਿਹਾ, ਇਜ਼ਰਾਈਲ ਦਾ ਘੱਟ ਨੁਕਸਾਨ ਹੋ ਰਿਹਾ, ਪਰ ਨੁਕਸਾਨ ਹੋ ਰਿਹਾ। ਇਜ਼ਰਾਈਲੀਆਂ ਨੂੰ ਬੰਕਰਾਂ 'ਚ ਵੜਨਾ ਪੈ ਗਿਆ।